ਇੱਜ਼ਤਾਂ ਤੇ ਲੱਗਿਆ ਦਾਗ ਨਹੀਂ ਲਹਿੰਦਾ ਸੋਹਣਿਆ। ਉਧਰੋਂ ਮੈਂ ਕੱਪੜੇ ਧੋਈ ਜਾਂਦਾ, ਮੈਂ ਕਿਹਾ ਆਹ ਦਾਗ ਲਹਿੰਦਾ ਤਾਂ ਆਹ ਦਾਗ ਵੀ ਨਹੀਂ। ਉਹ ਕਹਿੰਦੀ ਲਹਿੰਦਾ ਤਾਂ ਮੇਰੇ ਮਗਰੋਂ ਤੂੰ ਵੀ ਨਹੀਂ, ਤੇਰਾ ਕੀ ਕਰਾਂ। ਛੜਿਆਂ ਨੇ ਗੈਸ ਲਵਾ ਲਈ, ਫੁਕਣੋਂ ਹਟ ਗਈ ਦਾੜ੍ਹੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ। ਨੰਗਪੁਣੇ ਦਾ ਸਕੂਨ ਤਾਂ ਨੰਗਪੁਣੇ ਦਾ ਹੀ ਹੁੰਦਾ, ਪਰ ਹੁਣ ਵੀ ਜਿੱਥੇ ਆਪਦੇ ਆ ਤੁਹਾਡੇ ਚਾਰ ਭਰਾ, ਉੱਥੇ ਸਕੂਨ ਹੈਗਾ।
ਪਹਿਲਾਂ ਤਾਂ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਜਿਹੜਾ ਤੁਸੀਂ ਇਹ ਸ਼ਬਦ ਯੂਜ਼ ਕੀਤਾ ਵੀ ਰੀਅਲ ਲੈ ਕੇ ਜਾਓ, ਲੱਕੀਲੀ he is unmarried. ਹੁਣ ਸਾਡੀ ਇੰਡਸਟਰੀ ਵੇਖੋ, ਸਰਦਾਰ ਸੋਹੀ ਸਾਹਿਬ, ਉਹਨਾਂ ਨੇ ਅਜੇ ਤੱਕ ਵਿਆਹ ਨਹੀਂ ਕਰਾਇਆ, ਐਂਡ ਮੈਡਮ ਨਿਰਮਲ ਰਿਸ਼ੀ ਨੇ ਗ੍ਰੇਟ ਹੈ ਨਾ। ਤੋ ਅਸੀਂ ਅਗਲੀ ਫਹਿਰਿਸਤ 'ਚ ਸੋਹੀ ਸਾਹਿਬ ਦਾ ਫਿਰ ਅਗਲਾ ਛੋਟਾ ਵਰਜਨ ਜਿਹੜਾ ਆ ਰਿਹਾ, ਉਹ vakila mann ਹੀ ਹੈ।
ਜਿਹੜੀਆਂ ਬੋਲੀਆਂ ਵੀ ਬਣੀਆਂ ਗਾਣੇ, ਛੜਿਆਂ ਦੀ ਜੂਨ ਬੁਰੀ, ਛੜਿਆਂ ਦੇ ਅੱਗ ਨਾ ਬਲੇ, ਛਿੱਟਾ ਦੇਗੀ ਝਾਂਜਰਾਂ ਵਾਲੀ। ਤਾਂ ਵਕੀਲੇ ਬਈ ਆਖਰੀ ਜਿਹੇ ਸਵਾਲ ਨੇ ਵੀ ਫਿਲਮ ਦੇ ਵਿੱਚ ਰੀਲਾਂ ਦੀ ਵੀ ਗੱਲ ਹੁੰਦੀ ਆ ਵੀ ਉਹ ਤੁਹਾਡੀ ਵਾਈਫ ਆ, ਉਹ ਡਾਇਲੌਗ ਮੈਨੂੰ ਸੁਣਾਓ। ਕਹਿੰਦਾ ਮੇਰੇ ਤਾਂ ਕਹਿੰਦਾ ਦਾਗ ਆ ਨਹੀਂ ਲਹਿੰਦਾ, ਕਿਵੇਂ ਜਿਹਾ ਉਹ?
ਉਹ ਕਹਿੰਦੇ ਆ ਵੀ ਇੱਜ਼ਤਾਂ ਤੇ ਲੱਗਿਆ ਦਾਗ ਨਹੀਂ ਲਹਿੰਦਾ ਸੋਹਣਿਆ। ਉਧਰੋਂ ਮੈਂ ਕੱਪੜੇ ਧੋਈ ਜਾਂਦਾ, ਮੈਂ ਕਿਹਾ ਆਹ ਦਾਗ ਲਹਿੰਦਾ ਤਾਂ ਆਹ ਦਾਗ ਵੀ ਨਹੀਂ। ਉਹ ਕਹਿੰਦੀ ਲਹਿੰਦਾ ਤਾਂ ਮੇਰੇ ਮਗਰੋਂ ਤੂੰ ਵੀ ਨਹੀਂ, ਤੇਰਾ ਕੀ ਕਰਾਂ। ਉਹ ਜਦੋਂ ਨਾ ਸੋਨੀ ਧਾਲੀਵਾਲ ਜੀ ਠੰਡ ਬਹੁਤ, ਕੱਪੜੇ ਧੋਣ ਵਾਲਾ ਸੀਨ ਕਰਾਇਆ ਠੰਡੇ ਪਾਣੀ ਦੇ ਵਿੱਚ, ਜਿਹੜਾ ਕਿ ਘੰਟੇ 'ਚ ਨਿਬੜ ਜਾਂਦਾ, 4 ਘੰਟੇ ਲਾਏ। ਕਹਿੰਦਾ ਐਸ ਐਂਗਲ ਤੋਂ ਵੀ ਲਊਂ, ਐਸ ਐਂਗਲ ਤੋਂ ਵੀ ਲਾਵਾਂ, ਭਾਵੇਂ ਦੋ ਥਾਵਾਂ ਤੋਂ ਹੀ ਜ਼ਿਆਦਾ, ਪਰ ਠੰਡ 'ਚ ਰੱਖਣਾ ਤੈਨੂੰ 4 ਘੰਟੇ।
ਕਿਆ ਬਾਤ ਹੈ। ਪਰ ਤੁਹਾਨੂੰ ਮੁੜ ਕੇ ਸਵਾਦ ਵੀ ਆਇਆ ਹੋਣਾ, ਠੰਡ ਦਾ ਮੁੱਲ ਜਾਂ ਮੁੜ ਜਾਂਦਾ ਜਦੋਂ ਉਸੇ ਤਰੀਕੇ ਨਾਲ ਪ੍ਰੈਜ਼ੈਂਟ ਹੁੰਦਾ ਦੁਬਾਰਾ ਸਕਰੀਨ।
ਹਾਂ ਬਿਲਕੁਲ, ਹੁਣ ਉਹਦੀਆਂ ਰੀਲਾਂ ਬਹੁਤ ਵਧੀਆ ਚੱਲ ਰਹੀਆਂ। ਅਸਲ ਸਵਾਦ ਹੁਣ ਆ ਰਿਹਾ ਜਦੋਂ ਲੋਕ ਕਹਿ ਦਿੰਦੇ ਆ ਵੀ ਉਹ ਜਾਂਦਾ ਰੀਲਾਂ ਵਾਲੀ ਭਾਬੀ ਦਾ ਘਰ ਵਾਲਾ।
ਨਹੀਂ ਵੈਸੇ ਇਹੋ ਜਿਹਾ ਕੋਈ ਪਾਤਰ ਤੁਹਾਨੂੰ ਵੈਸੇ ਮਿਲਿਆ ਜਿਵੇਂ ਜਿਹਨੂੰ ਆਪਾਂ ਪਿੰਡ 'ਚ ਕਹਿੰਦੇ ਆ ਯਾਰ ਇਹ ਤਾਂ ਘਰ ਵਾਲੀ ਦੇ ਥੱਲੇ ਹੀ ਲੱਗਿਆ ਹੋਇਆ, ਇਦਾਂ ਦੇ ਕਰੈਕਟਰ ਅਕਸਰ ਤੁਸੀਂ ਫਨੀ ਫਿਲਮਾਂ ਵੀ ਕਰੀਆਂ, ਕਮੇਡੀ ਫਿਲਮਾਂ ਵੀ ਕਰੀਆਂ, ਕੋਈ ਇਦਾਂ ਦਾ ਪਾਤਰ ਤੁਸੀਂ ਲੱਭਿਆ ਕੋਈ?
ਨਹੀਂ, ਇਦਾਂ ਦਾ ਨਹੀਂ ਲੱਭੇ, ਪਰ ਇਸ ਤੋਂ ਬਾਅਦ ਮੈਨੂੰ ਲੋਕ ਆਖਦੇ ਆ ਯਾਰ ਵੀ ਫਿਲਮ ਤੁਹਾਡੀ ਬਹੁਤ ਵਧੀਆ, ਪਰ ਭਾਬੀ ਬਹੁਤ ਕੱਬੀ ਆ ਕਹਿੰਦੇ।
ਅੱਛਾ ਠੀਕ ਆ।
ਇਦਾਂ ਦੇ ਫੋਨ ਆ ਰਹੇ ਆ ਲੋਕਾਂ ਦੇ ਮੈਨੂੰ।
ਹੁਣ ਜਿਹਦੇ ਕਿਤੇ ਵਿਆਹ ਦੇ ਵਿੱਚ ਇਹ ਨਾ ਨਾ ਹੋਵੇ ਤੁਸੀਂ ਰੀਅਲ ਵਾਈਫ ਲੈ ਕੇ ਜਾਓ ਤਾਂ ਲੋਕੀ ਭੁਲੇਖਾ ਖਾ ਜਾਣ ਜਾਂ ਉਹਦੇ।
ਆਹ ਸਵਾਲ ਦਾ ਜਵਾਬ ਇਹਨੇ ਨਹੀਂ ਦੇਣਾ, ਇਸ ਸਵਾਲ ਦਾ ਜਵਾਬ ਮੈਂ ਦੇਣਾ।
ਹਾਂਜੀ।
ਪਹਿਲਾਂ ਤਾਂ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਜਿਹੜਾ ਤੁਸੀਂ ਇਹ ਸ਼ਬਦ ਯੂਜ਼ ਕੀਤਾ ਵੀ ਰੀਅਲ ਲੈ ਕੇ ਜਾਓ, ਲੱਕੀਲੀ he is unmarried.
ਅੱਛਾ
ਹਾਂ, ਲੱਕੀਲੀ। ਤੇ ਅਸੀਂ ਤਾਂ ਆਪ ਇਹਨੂੰ ਪੁੱਛਦੇ ਹੁੰਦੇ ਵੀ ਤੂੰ ਕਿਵੇਂ ਰਹਿ ਗਿਆ ਯਾਰ, ਸਾਨੂੰ ਵੀ ਰਾਜ ਦੱਸ।
ਨਹੀਂ ਫਿਰ ਐ ਆ ਨਾ, ਵਕੀਲਾ ਕਰ ਕੋਈ ਹੀਲਾ।
ਹਾਂਜੀ, ਨਹੀਂ ਬਟ ਮੈਂ ਵੇਖਿਆ ਵੀ ਜਿਹੜੇ ਗ੍ਰੇਟ ਆਰਟਿਸਟ ਹੋਏ ਨਾ ਐਂਡ ਗ੍ਰੇਟ ਪਰਸਨੈਲਿਟੀਜ਼ ਹੋਏ ਆ, ਉਹ ਸਾਰੇ ਦੇ ਸਾਰੇ ਅਨਮੈਰਿਡ ਸੀਗੇ।
ਅੱਛਾ।
ਹਾਂ, ਮੋਸਟਲੀ। ਹੁਣ ਸਾਡੀ ਇੰਡਸਟਰੀ ਵੇਖੋ, ਸਰਦਾਰ ਸੋਹੀ ਸਾਹਿਬ, ਉਹਨਾਂ ਨੇ ਅਜੇ ਤੱਕ ਵਿਆਹ ਨਹੀਂ ਕਰਾਇਆ, ਐਂਡ ਮੈਡਮ ਨਿਰਮਲ ਰਿਸ਼ੀ ਨੇ ਗ੍ਰੇਟ ਹੈ ਨਾ। ਤੋ ਅਸੀਂ ਅਗਲੀ ਫਹਿਰਿਸਤ 'ਚ ਸੋਹੀ ਸਾਹਿਬ ਦਾ ਫਿਰ ਅਗਲਾ ਛੋਟਾ ਵਰਜਨ ਜਿਹੜਾ ਆ ਰਿਹਾ, ਉਹ vakila mann ਹੀ ਹੈ। ਤੋ ਪਹਿਲੀ ਕੁਆਲੀਫਿਕੇਸ਼ਨ ਇਹਨੇ ਪੂਰੀ ਕਰਤੀ, ਵਿਆਹ ਨਹੀਂ ਕਰਾਇਆ, ਐਕਟਰ ਤਾਂ ਕਮਾਲ ਦੇ ਹੈਗੇ ਹੀ ਹੈ।
ਨਹੀਂ ਪਰ ਬਾਈ ਜੀ ਜਿਹੜੀਆਂ ਬੋਲੀਆਂ ਵੀ ਬਣੀਆਂ ਗਾਣੇ, ਛੜਿਆਂ ਦੀ ਜੂਨ ਬੁਰੀ, ਛੜਿਆਂ ਦੇ ਅੱਗ ਨਾ ਬਲੇ, ਛਿੱਟਾ ਦੇਗੀ ਝਾਂਜਰਾਂ ਵਾਲੀ, ਇਹ ਵੀ ਹੋ ਜਾਂਦਾ।
ਉਹ ਕਿਸੇ ਟਾਈਮ ਸੀਗਾ ਛੜਿਆਂ ਦੀ ਜੂਨ ਬੁਰੀ ਹੁੰਦੀ ਸੀ, ਪਰ ਹੁਣ ਜੂਨ, ਜੁਲਾਈ, ਅਗਸਤ ਸਭ ਕੁਝ ਸੇਮ ਹੀ ਹੈ। ਤੁਸੀਂ ਜਦੋਂ ਅਰਨਿੰਗ ਹੈਂਡ ਹੁੰਦੇ ਹੋ ਨਾ, ਤਾਂ ਤੁਹਾਨੂੰ ਸਾਰੀ ਦੁਨੀਆ ਵਧੀਆ ਵਧੀਆ ਲੱਗਦੀ ਹੈ। ਤੇ ਜਿਹੜੇ ਬੰਦੇ ਦੇ ਘਰੇ ਦਾਣੇ ਨਹੀਂ ਜਾਂ ਜਿਹੜੇ ਬੰਦੇ ਨੇ ਕੰਮ ਹੀ ਨਹੀਂ ਕੋਈ ਜਾਂ ਵਿਹਲਾ, ਉਹਦੀਆਂ ਆਦਤਾਂ ਮਾੜੀਆਂ ਨੇ, ਉਹਦੇ ਲਈ ਚਾਹੇ ਵਿਆਹ ਵੀ ਹੋਵੇ ਤਾਂ ਵੀ ਕਲੇਸ਼ ਓਨਾ ਹੀ ਰਹਿਣਾ।
ਨਾਲੇ ਅੱਜ ਕੱਲ੍ਹ ਤਾਂ ਮਾਨ ਸਾਹਿਬ ਦੀ ਬੋਲੀ ਹੈ ਨਾ ਵੀ ਛੜੇ ਛੜੇ ਨਾ ਆਖੋ ਲੋਕੋ, ਛੜੇ ਬੜੇ ਗੁਣਕਾਰੀ, ਨਾ ਛੜਿਆਂ ਨੂੰ ਫੋੜਾ ਫਿੰਸੀ, ਨਾ ਕੋਈ ਲੱਗੇ ਬਿਮਾਰੀ। ਹੁਣ ਛੜਿਆਂ ਨੇ ਗੈਸ ਲਵਾ ਲਈ, ਫੁਕਣੋਂ ਹਟ ਗਈ ਦਾੜ੍ਹੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ।